ਮੇਰੇ ਸਤਿਗੁਰੂ ਪਿਆਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਇਸ ਵੇਲੇ ਬਿਰਾਜਮਾਨ ਮੇਰੇ ਸਤਿਗੁਰ ਪਿਆਰੇ ਦੇ ਕਵੀ ਸਹਿਬਾਨ, ਰਸਨਾ ਨੂੰ ਕਰੋ ਪਵਿੱਤਰ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਇਸ ਅਸਥਾਨ ਬਾਰੇ ਹੀ ਸਾਦੇ ਸ਼ਬਦਾਂ ਦੇ ਵਿੱਚ ਆਪਣੇ ਗੁਰੂ ਪ੍ਰਤੀ ਜੋ ਮੇਰੀ ਵੇਦਨਾ ਜਾਗੀ, ਚੰਦ ਲਾਈਨਾਂ ਜੋ 3 ਮਿੰਟ ਦਾ ਸਮਾਂ ਸਾਡੇ ਜਾਚਕ ਸਾਹਿਬ ਜੀ ਵੱਲੋਂ ਪ੍ਰਵਾਨ ਕੀਤਾ ਗਿਆ ਹੈ, ਉਸ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੀ। ਮੈਨੂੰ ਪਿਆਰਾ ਮੇਰਾ ਗੁਰੂ ਗੋਬਿੰਦ, ਮੈਨੂੰ ਪਿਆਰਾ ਮੇਰਾ ਗੁਰੂ ਗੋਬਿੰਦ, ਸਭ ਤੋਂ ਨਿਆਰਾ ਮੇਰਾ ਗੁਰੂ ਗੋਬਿੰਦ। ਮੈਨੂੰ ਪਿਆਰਾ ਮੇਰਾ ਗੁਰੂ ਗੋਬਿੰਦ, ਸਭ ਤੋਂ ਨਿਆਰਾ ਮੇਰਾ ਗੁਰੂ ਗੋਬਿੰਦ। ਗੁਰੂ ਜੀ ਇੱਥੇ ਪਾਉ ਟਿਕਾਇਆ, ਗੁਰੂ ਜੀ ਇੱਥੇ ਪਾਉ ਟਿਕਾਇਆ, ਤਾਈਓ ਪਾਉਂਟਾ ਸਾਹਿਬ ਕਹਾਇਆ। ਗੁਰੂ ਜੀ ਇੱਥੇ ਪਾਉ ਟਿਕਾਇਆ, ਤਾਈਓ ਪਾਉਂਟਾ ਸਾਹਿਬ ਕਹਾਇਆ। 4.5 ਸਾਲ, 4.5 ਸਾਲ ਆਪਣੀ ਲੀਲਾ ਵਰਤਾਈ, 4.5 ਸਾਲ ਆਪਣੀ ਲੀਲਾ ਵਰਤਾਈ, ਪਹਾੜੀ ਰਾਜਿਆਂ ਵੰਗਾਰ ਲਗਾਈ, ਪਹਾੜੀ ਰਾਜਿਆਂ ਵੰਗਾਰ ਲਗਾਈ, ਭੰਗਾਣੀ ਦੀ ਸੀ ਲੜੀ ਲੜਾਈ, ਭੰਗਾਣੀ ਦੀ ਸੀ ਲੜੀ ਲੜਾਈ। ਕਾਲਪੀ ਰਿਸ਼ੀ ਦਾ ਉਧਾਰ ਸੀ ਕੀਤਾ, ਕਾਲਪੀ ਰਿਸ਼ੀ ਦਾ ਉਧਾਰ ਸੀ ਕੀਤਾ, ਕਈ ਯੁੱਗਾਂ ਤੋਂ ਸੀ ਉਡੀਕਦਾ, ਕਈ ਯੁੱਗਾਂ ਤੋਂ ਸੀ ਉਡੀਕਦਾ। ਅਨੇਕਾਂ ਕਵੀ ਦਰਬਾਰ ਸਜਾਏ, ਅਨੇਕਾਂ ਕਵੀ ਦਰਬਾਰ ਸਜਾਏ, ਯਮਨਾ ਕਿਨਾਰੇ ਅਸਥਾਨ ਸੁਹਾਏ। ਅਨੇਕਾਂ ਕਵੀ ਦਰਬਾਰ ਸਜਾਏ, ਯਮਨਾ ਕਿਨਾਰੇ ਅਸਥਾਨ ਸੁਹਾਏ। ਯਮਨਾ ਸ਼ੋਰ ਮਚਾਉਂਦੀ ਸੀ, ਯਮਨਾ ਸ਼ੋਰ ਮਚਾਉਂਦੀ ਸੀ, ਕਵਿਤਾ 'ਚ ਖਲਲ ਪਾਉਂਦੀ ਸੀ। ਯਮਨਾ ਸ਼ੋਰ ਮਚਾਉਂਦੀ ਸੀ, ਕਵਿਤਾ 'ਚ ਖਲਲ ਪਾਉਂਦੀ ਸੀ। ਗੁਰੂ ਜੀ ਯਮਨਾ ਨੂੰ ਸ਼ਾਂਤ ਕਰਾਇਆ, ਗੁਰੂ ਜੀ ਜਮਨਾ ਨੂੰ ਸ਼ਾਂਤ ਕਰਾਇਆ, ਆਪਣੇ ਕਵੀਆਂ ਦਾ ਮਾਣ ਵਧਾਇਆ। ਗੁਰੂ ਜੀ ਜਮਨਾ ਨੂੰ ਸ਼ਾਂਤ ਕਰਾਇਆ, ਆਪਣੇ ਕਵੀਆਂ ਦਾ ਮਾਣ ਵਧਾਇਆ। ਗੁਰੂ ਜੀ ਪੀਰ ਬੁੱਧੂ ਸ਼ਾਹ ਨੂੰ ਨਿਵਾਜਿਆ, ਗੁਰੂ ਜੀ ਪੀਰ ਬੁੱਧੂ ਸ਼ਾਹ ਨੂੰ ਨਿਵਾਜਿਆ, ਕੇਸਾਂ ਸਮੇਤ ਕੰਘਾ ਦੇ ਸਾਜਿਆ, ਕੇਸਾਂ ਸਮੇਤ ਕੰਘਾ ਦੇ ਸਾਜਿਆ। ਤਾਈਓ ਦਸਤਾਰ ਅਸਥਾਨ ਕਹਾਵੇ, ਤਾਈਓ ਦਸਤਾਰ ਅਸਥਾਨ ਕਹਾਵੇ, ਸੰਗਤ ਇੱਥੇ ਅਖੰਡ ਪਾਠ ਕਰਵਾਵੇ। ਤਾਈਓ ਦਸਤਾਰ ਸਥਾਨ ਕਹਾਵੇ, ਸੰਗਤ ਇੱਥੇ ਅਖੰਡ ਪਾਠ ਕਰਵਾਵੇ। ਪਾਉਂਟਾ ਬਾਬਾ ਅਜੀਤ ਸਿੰਘ ਦਾ ਜਨਮ ਅਸਥਾਨ, ਪਾਉਂਟਾ ਬਾਬਾ ਅਜੀਤ ਸਿੰਘ ਦਾ ਜਨਮ ਅਸਥਾਨ, ਸੰਗਤਾਂ ਜਨਵਰੀ ਚ ਗੁਰਪੁਰਬ ਮਨਾਣ, ਸੰਗਤਾਂ ਜਨਵਰੀ ਚ ਗੁਰਪੁਰਬ ਮਨਾਣ, ਧੂੜੀ ਚੁੱਕ ਚੁੱਕ ਮੱਥੇ ਲਾਣ। ਸੰਗਤਾਂ ਜਨਵਰੀ ਚ ਗੁਰਪੁਰਬ ਮਨਾਣ, ਧੂੜੀ ਚੁੱਕ ਚੁੱਕ ਮੱਥੇ ਲਗਾਣ। ਗੁਰੂ ਜੀ ਇੱਥੇ ਅਨੇਕਾਂ ਤਾਰੇ, ਗੁਰੂ ਜੀ ਇੱਥੇ ਅਨੇਕਾਂ ਤਾਰੇ, ਸੰਗਤ ਹੁਣ ਵੀ ਅਰਜ਼ ਗੁਜ਼ਾਰੇ। ਗੁਰੂ ਜੀ ਇੱਥੇ ਅਨੇਕਾਂ ਤਾਰੇ, ਸੰਗਤ ਹੁਣ ਵੀ ਅਰਜ਼ ਗੁਜ਼ਾਰੇ। ਭੁੱਲਾਂ ਭਟਕਿਆਂ ਨੂੰ ਰਸਤਾ ਦਿਖਾਓ, ਭੁੱਲਿਆਂ ਭਟਕਿਆਂ ਨੂੰ ਰਸਤਾ ਦਿਖਾਓ, ਜੀਵਨ ਜਾਚ ਸਾਨੂੰ ਸਿਖਾਓ। ਗੁਰੂ ਜੀ ਇੱਥੇ ਅਨੇਕਾਂ ਤਾਰੇ, ਸੰਗਤ ਹੁਣ ਵੀ ਅਰਜ਼ ਗੁਜ਼ਾਰੇ। ਭੁੱਲੇ ਭਟਕਿਆਂ ਨੂੰ ਰਸਤਾ ਦਿਖਾਓ, ਜੀਵਨ ਜਾਚ ਸਾਨੂੰ ਸਿਖਾਓ। ਗੁਰੂ ਦੇ ਦਰਬਾਰ, ਗੁਰੂ ਦੇ ਦਰਬਾਰ ਆਈਏ ਵਾਰ-ਵਾਰ, ਗੁਰੂ ਦੇ ਦਰਬਾਰ ਆਈਏ ਵਾਰ-ਵਾਰ, ਤਾਈਓ ਸਭ ਦਾ ਹੋਵੇ ਉਧਾਰ, ਤਾਈਓ ਸਭ ਦਾ ਹੋਵੇ ਉਧਾਰ। ਗਰੇਵਾਲ ਤੇਰਾ ਵੀ ਹੋਊ ਉਧਾਰ, ਗਰੇਵਾਲ ਤੇਰਾ ਵੀ ਹੋਊ ਉਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।